ਤੋਂ ਚਾਹਾਂਗੇ ਕਿਉਂਕਿ ਜਨਤਾ ਦੇ ਵਿੱਚ ਇਹ ਚਰਚਾ ਹੈ ਕਿ ਰਾਤ ਸ਼ਾਇਦ ਫਿਰ ਕੋਸ਼ਿਸ਼ ਕੀਤੀ ਗਈ ਗੁਰਦੁਆਰਾ ਸਾਹਿਬ ਨੂੰ ਖੋਲ੍ਹਣ ਦੀ, ਕਿਉਂਕਿ 145 ਲੱਗੀ ਹੋਈ ਹੈ, ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਜ਼ਰੂਰ ਹੈ, ਇਸ ਦੀ ਪੁਸ਼ਟੀ ਚਾਹਾਂਗੇ ਕਿ ਵਾਕਈ
ਤਾਲੇ ਤੋੜਨ ਦੀ ਅਫਵਾਹ ਵੀ ਹੈ ਸਰ।
ਦੇਖੋ, ਇੰਜ ਹੈ, ਉਸ ਪ੍ਰਾਪਰਟੀ ਜਿਹਨੂੰ ਅਕਾਲ bunga ਦੀ ਪ੍ਰਾਪਰਟੀ ਮੰਨਿਆ ਜਾ ਰਿਹਾ, ਜਿਹਨੂੰ ਤੁਸੀਂ ਵਕਫ ਬੋਰਡ ਦੀ ਪ੍ਰਾਪਰਟੀ ਵੀ ਕਹਿ ਰਹੇ ਹੋ, ਤੇ ਜਿਹਦੇ ਚੋਂ ਕਈ ਸਾਲਾਂ ਤੋਂ ਕਬਜ਼ੇ ਨੂੰ ਲੈਣ ਦੀ, ਕਬਜ਼ੇ ਨੂੰ ਛੱਡਣ ਦੀ, ਕਬਜ਼ਾ ਕਰਨ ਦੀ ਕੋਸ਼ਿਸ਼ਾਂ ਦੋਨਾਂ ਗਰੁੱਪਸ ਦੇ ਵਿੱਚ ਚੱਲ ਰਹੀਆਂ ਨੇ। ਮੈਂ ਇਸ ਵੇਲੇ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਉਸ ਪ੍ਰਾਪਰਟੀ ਦੇ ਕਸਟੋਡੀਅਨ ਇਸ ਵੇਲੇ ਡਿਪਟੀ ਕਮਿਸ਼ਨਰ kapurthala ਨੇ ਥਰੂ his receiver ਤਹਿਸੀਲਦਾਰ। ਛੋਟੀਆਂ-ਮੋਟੀਆਂ ਸ਼ਰਾਰਤਾਂ ਕੋਈ ਕਰਦਾ ਰਹੇ, ਹੁੰਦੀਆਂ ਰਹਿਣ, ਮੈਂ ਉਹਦੇ ਤੇ ਬਹੁਤੀ ਟਿੱਪਣੀ ਨਹੀਂ ਕਰਨਾ ਚਾਹੁੰਦਾ। ਇਸ ਵੇਲੇ ਕਾਇਦੇ ਅਨੁਸਾਰ ਸਾਰੇ ਲੌਕ ਲੱਗੇ ਨੇ, ਰਿਸੀਵਰ ਦੇ ਲੌਕ ਲੱਗੇ ਨੇ, ਫੋਰਸ ਲੱਗੀ ਹੈ। ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਜਿੱਧਰ ਪਾਠ ਚੱਲ ਰਿਹਾ ਜਾਂ ਜੋ ਸਵੇਰੇ ਸ਼ਾਮ ਦੀ ਰਹਿਰਾਸ ਦੀ ਔਰ ਸਵੇਰੇ ਅੰਮ੍ਰਿਤ ਵੇਲੇ ਦੀ ਸੁਖਾਸਨ ਪ੍ਰਕਾਸ਼ ਸਵੇਰ ਦੀ ਕਰਨ ਦੀ ਮਰਿਆਦਾ, ਉਹ ਵਾਜਬ ਸਿੰਘ ਕਰ ਰਹੇ ਨੇ। ਅਸੀਂ ਕਬਜ਼ਾ ਐਜ਼ it is ਬਰਕਰਾਰ ਆ ਡਿਪਟੀ ਕਮਿਸ਼ਨਰ ਦੀ ਟੀਮ ਦਾ।
ਸਰ, ਇੱਕ